ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗਿਆ ਜੀ ਅੱਜ ਦਾ ਮਿਨੀ ਵਲੌਗ ਸਟਾਰਟ ਕਰਨ, ਤੇ ਜਿੰਨੇ ਵੀ ਸਾਡੇ ਬਲੌਗ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਤੁਸੀਂ ਵੱਧ ਤੋਂ ਵੱਧ ਮਾਮੀ ਜੀ ਪਹਾੜਾਂ ਵਾਲੇ ਚੈਨਲ ਨੂੰ ਸਪੋਰਟ ਕਰੋ ਜੀ। ਤੇ ਅੱਜ ਤੁਹਾਨੂੰ ਮਿਲੂਗਾ ਜੀ ਮਾਮੀ ਜੀ ਪਹਾੜਾਂ ਵਾਲੇ ਚੈਨਲ ਤੇ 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 ਫਰਾਸਬੀਨ ਦੀ ਸਬਜ਼ੀ ਦਾ ਬਲੌਗ, ਫਲੀਆਂ ਦੀ ਸਬਜ਼ੀ ਬਣਾਈ ਸੀਗੀ ਅਸੀਂ। ਤੇ ਬਾਕੀ ਥੋੜ੍ਹਾ ਬਹੁਤਾ ਮਿਲੂਗਾ ਜੀ ਪਹਾੜ ਦਾ ਬਲੌਗ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਤੇ ਤੁਹਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਬਲੌਗ ਲੱਗਿਆ ਜੀ। ਤੇ ਤੁਹਾਨੂੰ ਐਵੇਂ ਅਸੀਂ ਵਧੀਆ ਵਧੀਆ ਬਲੌਗ ਦੇਈ ਜਾਵਾਂਗੇ। ਤੇ ਚਲੋ ਜੀ, ਅੱਗੇ ਸਾਡਾ ਬਲੌਗ ਦੇਖੋ ਜੀ ਤੇ ਤੁਹਾਨੂੰ ਦੱਸਿਓ ਵੀ ਕਿਵੇਂ ਦਾ ਬਣਿਆ ਜੀ ਬਲੌਗ। ਤੇ ਵਧੀਆ ਸੀਗਾ ਤਾਂ ਵੀ ਦੱਸਿਓ, ਜੇ ਨਹੀਂ ਕੋਈ ਗਲਤੀ ਸੀਗੀ ਤਾਂ ਵੀ ਦੱਸਿਓ, ਉਹ ਸਾਨੂੰ ਕਮੈਂਟਾਂ 'ਚ ਦੱਸਿਓ ਜੀ। ਅਸੀਂ ਆਪਣੀ ਗਲਤੀ ਸੁਧਾਰਨ ਦੀ ਕੋਸ਼ਿਸ਼ ਕਰੂੰਗੇ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਅੱਜ ਲੱਗੇ ਜੀ ਅਸੀਂ ਫਰਾਸਬੀਨ ਦੀ ਸਬਜ਼ੀ ਬਣਾਉਣ। ਤੇ ਇੱਧਰ ਅਸੀਂ ਸਬਜ਼ੀ ਕੱਟ ਲਈ ਸੀਗੀ ਤੇ ਮਸਾਲਾ ਵੀ ਸਾਡਾ ਕੱਟ ਲਿਆ ਸੀਗਾ ਮਸ਼ੀਨ 'ਚ ਤੋਂ। ਤੇ ਟਮਾਟਰ ਰੱਖਿਆ ਹੋਇਆ, ਟਮਾਟਰ ਪਾਉਂਗੇ ਜੀ ਇੱਕ। ਤੇ ਤੇਲ ਹੋ ਗਿਆ ਸੀਗਾ ਗਰਮ ਤੇ ਅਸੀਂ ਇਹਦੇ ਵਿੱਚ ਪਾਇਆ ਜੀਰਾ ਤੇ ਪਿਆਜ਼, ਹਰੀ ਮਿਰਚ, ਅਦਰਕ, ਲਸਣ। ਤੇ ਹੁਣ ਅਸੀਂ ਭੁੰਨੂਗੇ ਜੀ ਮਸਾਲਾ। ਤੇ ਮਿਲਦੇ ਆ ਜੀ ਤੁਹਾਨੂੰ ਮਸਾਲਾ ਤਿਆਰ ਹੋਣ ਤੋਂ ਬਾਅਦ। ਫਿਰ ਪਾਉਂਗੇ ਅਸੀਂ ਇਹ 'ਚ ਹਲਦੀ, ਨਮਕ, ਮਿਰਚੀ। ਪਹਿਲਾਂ ਆਪਾਂ ਕਰਦੇ ਹਾਂ ਭੁੰਨ ਜੀ। ਲੋ ਜੀ, ਸਾਡਾ ਮਸਾਲਾ ਹੋ ਗਿਆ ਸੀਗਾ ਭੁੰਨ ਕੇ ਤਿਆਰ ਤੇ ਇਹ 'ਚ ਪਾਉਂਗੇ ਜੀ ਅਸੀਂ ਹਲਦੀ, ਨਮਕ ਤੇ ਥੋੜ੍ਹੀ ਜਿਹੀ ਪੀਸੀ ਵੀ ਲਾਲ ਮਿਰਚ। ਤੇ ਹੁਣ ਇਹਨੂੰ ਹਿਲਾਉਂਗੇ ਜੀ।
ਤੇ ਜਿੰਨੀ ਦੇਰ ਸਾਡਾ ਮਸਾਲਾ ਭੁੰਨ ਹੁੰਦਾ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਹੁਣ ਪਾਉਂਗੇ ਅਸੀਂ ਇਹ 'ਚ ਟਮਾਟਰ। ਤੇ ਉੱਧਰ ਮੈਂ ਆਲੂ ਕੱਟੇ ਵੀ ਆ ਜੀ ਤੇ ਸਬਜ਼ੀ ਵੀ ਕੱਟੀ ਵੀ, ਸਾਰਾ ਕੁਛ ਸਮਾਨ ਕੱਟਿਆ ਜੀ। ਤੇ ਪਹਿਲਾਂ ਸਾਡਾ ਮਸਾਲਾ ਭੁੰਨ ਜਾਵੇ ਜੀ ਤੇ ਮਿਲਦੇ। ਤੇ ਲਓ ਜੀ, ਸਾਡਾ ਮਸਾਲਾ ਹੋ ਗਿਆ ਸੀ ਭੁੰਨ ਕੇ ਤਿਆਰ ਤੇ ਅਸੀਂ ਇਹ 'ਚ ਪਾਤੇ ਟਮਾਟਰ। ਤੇ ਟਮਾਟਰਾਂ ਨੂੰ ਰਝਾਉਣ ਵਾਸਤੇ ਪਾਇਆ ਜੀ ਅਸੀਂ ਇਹ 'ਚ ਥੋੜ੍ਹਾ ਜਿਹਾ ਪਾਣੀ। ਤੇ ਪਾਣੀ ਜੀ ਅਸੀਂ ਤਾਂ ਪਾਉਂਦੇ ਵੀ ਨਾਲੇ ਮਸਾਲਾ ਭੁੰਨ ਹੋ ਜਾਂਦਾ ਜੀ ਤੇ ਨਾਲੇ ਟਮਾਟਰ ਵੀ ਜਿਹੜੇ ਹੁੰਦੇ ਉਹ ਯਾਨੀ ਕਿ ਕੜਮੇ ਕੜਮੇ ਜਿਹੇ ਨਹੀਂ ਰਹਿੰਦੇ, ਘੁਲ ਜਾਂਦੇ ਜੀ। ਟਮਾਟਰਾਂ ਦਾ ਪਾਇਆ ਵਾ ਤਾਂ ਪਤਾ ਨਹੀਂ ਲੱਗਦਾ ਹੈਗਾ ਸਬਜ਼ੀ ਵਿੱਚ ਅਸੀਂ ਟਮਾਟਰ ਪਾਏ ਹੁੰਦੇ। ਤੇ ਮਿਲਦੇ ਆ ਜੀ ਤੁਹਾਨੂੰ ਫਿਰ ਜਦੋਂ ਮਸਾਲਾ ਤਿਆਰ ਹੋ ਜਾਊਗਾ ਜੀ। ਲਓ ਜੀ, ਸਾਡਾ ਮਸਾਲਾ ਹੋ ਗਿਆ ਜੀ ਤਿਆਰ ਤੇ ਹੁਣ ਪਾਉਂਗੇ ਅਸੀਂ ਇਹ 'ਚ ਆਲੂ। ਠੀਕ ਹੈ ਜੀ। ਆਲੂ ਮੈਨੂੰ ਤਾਂ ਪਾਉਣੇ ਪੈਂਦੇ ਕਿਉਂਕਿ ਸਾਡੀ ਸਿੰਮੀ ਆਲੂ ਖਾਂਦੀ ਜੀ ਜ਼ਿਆਦਾ, ਉਹਨੂੰ ਸਬਜ਼ੀ ਵਿੱਚ ਤੇ ਆਲੂ ਖਾਣੇ ਪਸੰਦ ਹੈ ਜੀ। ਤੇ ਹੁਣ ਪਾ ਦੂੰਗੇ ਅਸੀਂ ਫਰਾਸਬੀਨ, ਜਿਵੇਂ ਕਿ ਅਸੀਂ ਫਲੀਆ ਫਲੀਆ ਦੀ ਸਬਜ਼ੀ ਕੱਟੀ ਸੀਗੀ।
ਤੇ ਅਸੀਂ ਹਰੀ ਸਬਜ਼ੀ ਜ਼ਿਆਦਾ ਤਾਂ ਬਣਾਉਂਦੇ ਕਿਉਂਕਿ ਸਿੰਮੂ ਨੂੰ ਇੱਕ ਤਾਂ ਤਰੀ ਵਾਲੀ ਸਬਜ਼ੀ ਸਕੂਲ ਨੂੰ ਜਾਣੇ 'ਚ ਦਿੱਕਤ ਹੁੰਦੀ ਜੀ, ਅਤੇ ਨਾਲੇ ਸਕੂਲ 'ਚ ਹਰੀ ਸਬਜ਼ੀ ਦੱਸੀ ਹੈ ਵੀ ਹਰੀ ਸਬਜ਼ੀ ਭੇਜੋ ਨਾਲ ਰੋਜ਼ ਡੇਲੀ ਦੀ, ਅਤੇ ਫਰੂਟ ਭੇਜੋ ਜੀ, ਅਤੇ ਤਾਂ ਅਸੀਂ ਹਰੀ ਸਬਜ਼ੀ ਬਣਾਉਂਦੇ ਜੀ ਡੇਲੀ। ਅਤੇ ਵਿੱਚ ਵਿੱਚ ਕਈ ਵਾਰ ਬਣਾ ਵੀ ਲੈਂਦੇ ਤਰੀ ਵਾਲੀ ਜਦੋਂ ਛੁੱਟੀ ਹੁੰਦੀ, ਅਤੇ ਜਿੱਦਾਂ ਸਕੂਲ ਆਉਂਦੀ ਫਿਰ ਤਾਂ ਅਸੀਂ ਸੁੱਕੀ ਸਬਜ਼ੀ ਬਣਾਉਂਦੇ ਜੀ। ਅਤੇ ਲਓ ਜੀ, ਸਾਡੀ ਸਬਜ਼ੀ ਨੂੰ ਲੱਗ ਗਿਆ ਤੜਕਾ, ਅਤੇ ਹੁਣ ਜਦੋਂ ਸਾਡੀ ਸਬਜ਼ੀ ਬਣ ਕੇ ਹੋ ਗਈ ਜੀ ਤਿਆਰ, ਅਤੇ ਤੁਹਾਨੂੰ ਮਿਲਦੇ ਆ ਜੀ ਫੇਰ। ਅਤੇ ਦੇਖੋ ਜੀ ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ ਜੀ ਅਤੇ ਖੁਸ਼ਬੂ ਕਿੰਨੀ ਵਧੀਆ। ਤੁਸੀਂ ਵੀ ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ ਅਤੇ ਸਾਨੂੰ ਦੱਸਿਓ ਵੀ ਕਿਵੇਂ ਦੀ ਬਣੀ। ਅਤੇ ਜਿਹਨੇ ਜਿਹਨੇ ਬਣਾਈ ਹੈ ਅਤੇ ਮੈਨੂੰ ਉਹ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਸੀਂ ਐਵੇਂ ਬਣਾਉਂਦੇ ਕਿ ਕੋਈ ਅਲੱਗ ਤਰੀਕੇ ਨਾਲ ਬਣਾਉਂਦੇ। ਅਤੇ ਚਲੋ ਜੀ, ਮਿਲਦੇ ਹਾਂ ਜੀ ਤੁਹਾਨੂੰ ਫੇਰ ਜਦੋਂ ਸਬਜ਼ੀ ਬਣ ਕੇ ਹੋ ਜੂਗੀ ਤਿਆਰ। ਲਓ ਜੀ, ਸਾਡੀ ਸਬਜ਼ੀ ਬਣ ਕੇ ਹੋ ਗਈ ਜੀ ਤਿਆਰ। ਅਤੇ ਅੱਜ ਬਣਾਈ ਸੀਗੀ ਜੀ ਅਸੀਂ ਫਰਾਸਬੀਨ ਯਾਨੀ ਫਲੀਆਂ ਦੀ ਸਬਜ਼ੀ। ਅਤੇ ਦੇਖੋ ਸਬਜ਼ੀ ਕਿੰਨੀ ਵਧੀਆ ਬਣੀ ਹੈ ਜੀ। ਅਤੇ ਉੱਧਰ ਗਰਮਾ ਗਰਮ ਰੋਟੀ ਵੀ ਬਣ ਗਈ ਜੀ, ਅਤੇ ਇੱਧਰ ਚਾਹ ਧਰੀ ਹੈ ਜੀ। ਅਤੇ ਨਾਲ ਦੀ ਨਾਲ ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ, ਫਲੀਆਂ ਦੀ ਸਬਜ਼ੀ ਹੈ ਅਤੇ ਨਾਲ ਕਣਕ ਦਾ ਪ੍ਰਸ਼ਾਦਾ ਹੈ ਜੀ ਗਰਮਾ ਗਰਮ। ਅਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਜੀ ਸਾਰਿਆਂ ਨੂੰ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਵੀ ਅੱਜ ਬੱਦਲਵਾਈ ਹੋਈ ਵੀ ਆ। ਮੈਂ ਕਿਹਾ ਕਿਉਂ ਨਾ ਪਹਿਲਾਂ ਡੰਗਰਾਂ ਦਾ ਘਾਹ ਰੱਖ ਲਈਏ ਲਿਆ ਕੇ ਅੰਦਰ, ਤਾਂ ਜੇ ਬੱਦਲਵਾਈ ਠੰਡ ਹੋ ਜਵੇ ਫਿਰ ਹੱਥ ਠੰਡੇ ਹੋ ਜਾਂਦੇ ਆ, ਘਾਹ ਨਹੀਂ ਲਿਆ ਹੁੰਦਾ। ਕਾਕੂ ਇੱਕ ਗੇੜਾ ਛੱਡਿਆ ਆ ਜੀ, ਦੂਜਾ ਲੈਣ ਆਇਆ ਹੁਣ। ਹਜੇ ਅਸੀਂ ਹਰਾ ਘਾਹ ਵੀ ਛਾਂਗਣਾ, ਜਿੱਦਾਂ ਤੁਹਾਨੂੰ ਪਤਾ ਵੀ। ਇਹ ਦੇਖੋ ਇੱਧਰ ਦਰਖਤ ਛਾਂਗੂਗੇ, ਇੱਧਰ ਵੀ ਦੇਖੋ ਕਿੰਨੇ ਦਰਖਤ ਆ ਸਭ, ਇਹਦੇ ਚੋਂ ਘਾਹ ਕੱਢੂਗੇ ਅਸੀਂ ਭਾਰ ਹੁਣ ਹਰੇ ਘਾਹ ਦਾ। ਤਾਂ ਪਹਿਲਾਂ ਨਾਲਾ ਸੁੱਕੇ ਦੀ ਬਰੀ ਬੰਨ ਲਈਏ ਤੇ ਨਾਲ ਅਸੀਂ ਲੱਕੜਾਂ ਵੀ ਲੈ ਕੇ ਜਾਣੀਆਂ। ਸਾਡਾ ਕੁੱਤਾ ਵੀ ਨਾਲ ਹੀ ਆਂਦਾ ਸਾਡੇ ਜੀ, ਸਾਡਾ ਕੁੱਤਾ ਵੀ ਨਾਲ ਹੀ ਰਹਿੰਦਾ, ਰੋਟੀ ਖਾ ਕੇ ਸਾਡੇ ਨਾਲ, ਇਹ ਵੀ ਨਹੀਂ ਰਹਿੰਦਾ ਘਰ ਇਕੱਲਾ।
ਆਹ ਦੇਖੋ ਜੀ, ਹੁਣ ਲਾਈਏ ਜੀ ਘਾਹ।
ਬੱਕਰੇ ਵੀ ਲੱਗੇ ਚੁਗਣ ਹੋ ਰਹੀ ਨਾ।
ਹੋਰ ਬੱਕਰੇ ਦੇਖੋ ਜੀ, ਆ ਦੇਖੋ ਉੱਪਰ ਬੱਕਰੇ ਚੁਗਦੇ ਆ ਜੀ। ਦੇਖਦੇ ਆ ਇਹਨਾਂ ਨੂੰ ਕੁਛ ਘਾਹ ਛਾਂਗਣਾ ਸੀ, ਫਿਰ ਇਹਨਾਂ ਨੂੰ ਵੀ ਛਾਂਗ ਦੂੰਗੇ ਜੀ, ਛੇਤੀ ਰੱਜ ਜੂਗੇ ਠੰਡ ਤੇ। ਸਾਡੇ ਘਰਾਂ ਵਿੱਚ ਸਾਡੇ ਨਾਲ ਹੀ ਇਹਦੇ।
ਲਓ ਜੀ, ਮਿਲੋ ਦੁੱਗੂ ਨਾਲ, ਦੁੱਗੂ ਨਾਲ ਮਿਲੋ ਦੁੱਗੂ। ਸਤਿ ਸ੍ਰੀ ਅਕਾਲ ਬੁਲਾਓ ਦੁੱਗੂ।
ਹੈਲੋ ਕਰ, ਦੇਖੀ ਹੱਥ ਕਰ, ਹੈਲੋ ਕਰ।
ਹੈਲੋ ਦੁੱਗੂ।
ਅੱਗੇ ਨੂੰ ਕਰ, ਉਹਦੇ ਕੋਲ ਐਡੀ ਦੂਰ ਆਣਾ ਨੇ ਉੱਠ ਕੇ।
ਦੁੱਗੂ।
ਹੱਥ ਕਰ, ਹੱਥ ਦੇਖੀ ਤੇ ਪੰਜੇ ਕੋਲ ਕਰ, ਦੇਖੀ ਪੰਜਾ ਦੇਣਾ ਦੁੱਗੂ ਪੰਜਾ। ਐ ਦੇਖੀ ਕਰ ਹੱਥ, ਦੇਖੀ ਹੈਲੋ ਕਰ, ਦੇਖ ਕਿੰਨੀ ਸੋਹਣੀ ਕਰਦਾ ਹੈਲੋ। ਤੇ ਡੈਡੀ ਨਾਲ ਇੰਨੀ ਸੋਹਣੀ ਕਰਦਾ, ਦੋਨੋਂ ਪੰਜੇ ਦਿੰਦਾ। ਆਈ ਕਰ ਤੇ ਡੈਡੀ ਕਹਿ ਦਿੰਦਾ ਆਈ ਕਰ, ਜਦੀ ਪੰਜਾ ਦਿੰਦਾ। ਆਹ ਘਾਹ ਹੁੰਦਾ ਜੀ, ਇਹ ਅਸੀਂ ਵੱਢ ਕੇ ਰੱਖ ਲੈਂਦੇ ਜੀ ਸਿਆਲ 'ਚ ਕਈ ਵਾਰ। ਫਿਰ ਇਹ ਸਿਆਲ ਸਿਆਲ ਜੀ ਜਦ ਜ਼ਿਆਦਾ ਜੀ ਠੰਡ ਹੁੰਦੀ ਫਿਰ ਘਾਹ ਨਹੀਂ ਵੱਢ ਹੁੰਦਾ, ਫਿਰ ਚੱਕ ਕੇ ਡੰਗਰਾਂ ਨੂੰ ਪਾਉਂਦੇ ਆ ਜੀ ਇਹ ਘਾਹ। ਬਾਕੀ ਹਰਾ ਇਹ ਖਿਲਾ ਦਿੰਦੇ ਦਰਖਤਾਂ ਦਾ ਛਾਂਗ ਕੇ ਜੀ, ਸੁੱਕਾ ਇਹ ਖਿਲਾ ਦਿੰਦੇ ਆ ਜੀ। ਸਾਡੇ ਪਹਾੜ 'ਚ ਇਹੀ ਘਾਹ ਵੱਢਣਾ ਕਹਿੰਦੇ ਜੀ। ਆ ਦੇਖੋ ਜੀ ਇੱਧਰ ਤੇ ਵੱਢਿਆ ਸਾਰੇ ਘਾਹ ਉੱਪਰ ਨੂੰ।
ਦੁੱਗੂ ਲੱਗਿਆ ਖੇਲਣ ਕੱਲਾ ਹੀ।
ਹੋਰ ਕੱਲਾ ਹੀ ਬਸ ਆ ਡੁੱਗੂ।
ਕਿੰਨੇ ਹੋ ਗਏ ਪੁਲੇ?
ਪਤਾ ਨਹੀਂ, ਇਹ ਤਾਂ ਮੈਂ ਗਿਣਿਆ ਹੀ ਨਹੀਂ। ਇਹ ਵੀ ਇੰਨੇ ਕੁ ਹੋਣੇ ਪੰਦਰਾਂ ਕੁ ਬਸ,
ਹੂੰ।
ਤੀਹ ਕੁ ਪੂਏ ਹੋਣੇ।
ਇਹ ਕਿਹੜੇ ਜ਼ਿਆਦਾ ਬੜੇ ਆ, ਛੋਟੇ ਛੋਟੇ ਆ, ਦਸ ਪੰਦਰਾਂ ਵੀਹ ਚੱਲ ਜਾਂਦੇ। ਮੀਂਹ ਲੱਗਦਾ ਵੀ ਰਾਤ ਨੂੰ ਪਊਗਾ।
ਹਾਂ, ਮੀਂਹ ਦਾ ਮੌਸਮ ਬਣਿਆ, ਤਾਂ ਹੀ ਤਾਂ ਮੈਂ ਤੈਨੂੰ ਲੈ ਕੇ ਆਈ। ਮੈਂ ਕਿਹਾ ਚੱਲ ਘਾਹ ਰੱਖ ਲਈਏ। ਹਜੇ ਇੱਕ ਗੇੜਾ ਉੱਧਰ ਵੀ ਪਿਆ ਘਾਹ ਦਾ।
ਹੂੰ।
ਕੁਸ਼ਮ ਨੇ ਵੱਢਿਆ ਤਾਂ ਡਿੰਪਲ ਨੇ, ਉਹ ਹਜੇ ਰਹਿੰਦਾ ਸਾਡਾ ਘਾਹ ਪਰਲੇ ਪਾਸੇ, ਉਹ ਵੀ ਲੈ ਕੇ ਆਉਂਗੇ ਚੱਕ ਕੇ ਇੱਕ ਭਰੀ।
ਹੂੰ।
ਇਹ ਹਰਾ ਜਾ, ਉਹ ਸੁੱਕ ਗਿਆ ਜ਼ਿਆਦਾ।
ਹੂੰ। ਹੂੰ।
ਹੁਣ ਐ ਕਰਦੇ ਆ ਨਾ, ਹਨਾ ਕਾਕੂ?
ਕੁਸ਼ਮ ਨੇ ਵੀ ਤਾਂ ਵੱਢਿਆ ਤਾਂ ਘਾਹ ਆਪਣੇ ਇੱਧਰ।
ਹੋਰ ਡਿੰਪਲ ਯਾਰ ਕੁਸ਼ਮ ਨੇ ਥੋੜਾ ਵੱਢਿਆ ਤਾਂ ਸੌ ਫੁੱਲਾਂ ਵੱਢ ਗਿਆ ਤੀ ਵਿਆਹ ਤੇ ਪਹਿਲੇ।
ਹੂੰ।
ਖਲਾਇਆ ਜਿਹੜਾ ਵਿਆਹ ਚ ਅਸੀਂ ਡੰਗਰਾਂ ਨੂੰ।
ਉਹ ਵੀ ਰੱਖਣਾ ਲਿਆ ਕੇ।
ਹਾਂ, ਕੁਛ ਖਲਾ ਤਾਂ ਕੁਛ ਪਿਆ ਹਜੇ।
ਹੂੰ।
ਇਹ ਮੈਂ ਲਾ ਲੂੰਗੀ ਦੋ ਤਿੰਨ ਪੁਲੇ ਨਹੀਂ
ਮੈਂ ਸਾਰਾ ਹੀ ਲੈ ਜਾਣਾ।
ਭਾਰਾ ਨਾ ਹੋ ਜਾਵੇ ਮੈਂ ਕਿਹਾ।
ਨਹੀਂ ਹੁੰਦਾ ਹੈ ਭਾਰਾ। ਇਹ ਕਾਹਨੂੰ ਗੇਰ ਤੇ ਇੱਧਰ ਨੂੰ?
ਇਹ ਤਾਂ ਗੇਰਿਆ ਨਾ ਹਰੇ ਜਿਹੇ ਆਹ ਜਿਹੜੀ ਹਟਾਲੀ ਦਾ ਘਾਹ ਹੋਊਗਾ ਨਾ, ਇਹ ਰਾਤ ਨੂੰ ਪੌਣੇ ਨੂੰ ਉਹਦੇ ਚ ਲਾ ਲੂੰਗੇ, ਇਹ ਲੱਗ ਚੀਣ ਦੇਣਾ ਅੰਦਰ,
ਆਇਆ।
ਫਿਰ ਇਹਨਾਂ ਚੋਂ ਫੁੱਲੀ ਜਾਊਂਗੇ।
ਬੱਕਰੀਆਂ ਵੀ ਚੱਲ ਗਈਆਂ ਉੱਪਰ ਨੂੰ ਹੀ।
ਬਾਜ ਮਾਰਨੀ ਪੈਣੀ ਬੱਕਰੀਆਂ ਨੂੰ, ਆਓ ਆਓ ਆਓ, ਇਹਨੂੰ ਖਿਲਾਣੇ ਰੱਖਣਾ। ਚਲੋ ਜੀ, ਛਾਂਗ ਲਈਏ ਹੁਣ ਅਸੀਂ ਘਾਹ ਜੀ ਡਾਲੀ ਦਾ, ਭਰੀ ਸਾਡੀ ਲੱਗ ਗਈ ਜੀ। ਹੁਣ ਹਰਾ ਘਾਹ ਛਾਂਗੀਏ ਗਾਂ ਵਾਸਤੇ।